ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਵਹਿੜਾਂ ਵਾਂ ਤੇ ਇੱਕ ਝੋਟੀ ਆ। ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਦਿਖਾਵਾਂਗੇ ਤੇ ਝੋਟੀ ਜਿਹੜੀ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਨੀਟੇ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਚਲੋ ਜੀ, ਇੱਧਰ ਆਈਏ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9596260561।
ਠੀਕ ਹੈ ਜੀ।
ਹਾਂਜੀ।
ਤੇ ਦੱਸਿਓ ਹਾਂ ਵਹਿੜ ਦੇ ਬਾਰੇ, ਕਿੰਨਵਾਂ ਸੂਆ ਸੂਈ ਹੈ?
ਇਹ ਵੈੜ ਪਹਿਲਾ ਹੀ ਸੂਆ ਸੂਈ ਆ ਤੇ ਅੱਜ ਹੀ ਸੂਈ ਆ।
ਅੱਛਾ ਜੀ। ਠੀਕ ਆ।
ਆਹ ਨੇ ਦਿੱਤੀ ਜੇ ਵੱਛੀ।
ਠੀਕ ਆ ਜੀ, ਫੀਮੇਲ ਕਾਫ ਜੇ, ਬਿਲਕੁਲ ਤਾਜ਼ਾ ਵਾ।
ਇਹਦੀ ਜੇਰ ਜਾਰ ਵੀ ਵਿਖਾਉਂਦੇ ਆ।
ਅੱਛਾ ਜੀ।
ਗਿੱਲਰ ਨੂੰ ਠਾ ਮਾੜਾ ਜਿਹਾ, ਆਹ ਵੇਖੋ।
ਠੀਕ ਹੈ, ਠੀਕ ਹੈ, ਬਿਲਕੁਲ ਜੇ ਜਿਹੜਾ ਤਾਜ਼ਾ ਬੱਚਾ ਵਾ।
ਵੱਛੀ ਠਾ ਕੇ ਵਿਖਾਉਂਦੇ ਆ, ਗਿੱਲਾ ਬੱਚਾ ਆ ਵੇਖੋ।
ਲਓ ਜੀ, ਵੇਖ ਸਕਦੇ ਜੀ, ਗਿੱਲਾ ਬਿਲਕੁਲ ਨਾੜੂ ਅਜੇ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਵੱਛੀ ਵੀ ਬਹੁਤ ਕੁਆਲਿਟੀ ਦਿੱਤੀ, ਇੱਧਰ ਵੇਖੋ, ਗੁਲਾਬੀ ਨਾਸਾਂ ਵਾਲੀ ਵੱਛੀ ਆ। ਆ ਵੇਖੋ, ਬਹੁਤ ਚੰਗੀ ਵੱਛੀ ਦਿੱਤੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਸੀਮਨ ਦੀ ਆ। ਠੀਕ ਹੈ ਜੀ, ਤੇ ਆਪ ਵੀ ਚੰਗੀ।
ਬਾਕੀ ਧਾਰਾਂ ਧੂਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਨੇ ਆ।
ਅੱਛਾ ਜੀ।
ਦਿਖਾ ਦਈਏ ਪਹਿਲਾਂ ਕਿ ਪਹਿਲਾਂ ਤੋਰ ਦਈਏ?
ਵੇਖ ਲਓ, ਮਰਜ਼ੀ ਤੁਹਾਡੀ।
ਇਧਰ ਛੱਡ ਬੱਚਾ ਕਰਾਂ।
ਲਓ ਜੀ, ਪੰਡਾਂ ਪਾਈਆਂ ਤੇ ਥਣ ਬਹੁਤ ਸਪੈਸ਼ਲ ਲੱਗਾ ਨਾ।
ਨਹੀਂ ਨਹੀਂ, ਰਹਿਣ ਦੇ। ਮੈਂ ਕਿਹਾ ਕਿਤੇ ਚਵਾਈ ਜਿੱਦਾਂ ਮੋਟਰ ਹੁੰਦੀ ਆ।
ਅੱਛਾ ਜੀ। ਲਓ ਜੀ, ਗਿੱਠੋਂ ਬਾਹਰ ਥਣ ਲੱਗਾ ਜੀ ਤੇ ਥਣ ਵੀ ਮੁੱਠੀ ਦਾ ਥਣ ਲੱਗਾ ਪਿਆ ਵਾ।
ਦੁੱਧ ਵੱਛੀ ਜਿੱਦਾਂ ਥਣ ਲੇਵਾ ਬਣਾ ਕੇ ਸੂਈ ਹੈ ਨਾ, ਕਹਿਣ ਨੂੰ ਤਾਂ 35 40 ਵੀ ਕਹਿ ਦਈਏ ਤਾਂ ਵੀ ਚੱਲਦਾ, ਪਰ ਅਸੀਂ ਕਹਿੰਦੇ ਵੀ 25 ਤੋਂ ਪਲੱਸ ਆਰਾਮ ਨਾਲ ਦੇ ਦੂਗੀ।
ਹਾਂਜੀ। ਅੱਛਾ ਜੀ।
ਹਾਂ, 25 ਤੋਂ ਪਲੱਸ ਹੀ ਚੱਲੂਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਠੰਡੀ ਧੀਰੀ ਆ, ਕੋਈ ਵਗਾ ਨਹੀਂ, ਕੁਝ ਨਹੀਂ।
ਲਓ ਜੀ, 25 ਤੋਂ ਪਲੱਸ ਦੁੱਧ ਕੱਢੂਗੀ। ਪਹਿਲਾ ਸੂਆ ਸੂਈ ਆ ਕਰਮ ਵਾਲੀ ਤੇ ਨਾੜਾਂ ਨੂੜਾਂ ਤੇ ਚੱਡਾ ਤੁਸੀਂ ਵੇਖ ਸਕਦੇ ਜੇ, ਐਨ ਪੰਡਾਂ ਪਈਆਂ ਕਰਮ ਵਾਲੀ ਨੇ। ਇਹ ਵੀ ਡਬਲ ਫਾਇਦਾ ਤੁਹਾਨੂੰ ਕਿ ਪਿੱਛੇ ਫੀਮੇਲ ਕਾਫ ਆ, ਚਲੋ ਸਾਂਭ ਲੂਗਾ।
ਤੁਹਾਨੂੰ ਜੇਰ ਵੀ ਦਿਖਾ ਦਿੰਦੇ।
ਠੀਕ ਹੈ ਜੀ।
ਇਹ ਹਲੇ 5-6 ਕਿਲੋ ਵੱਛੀ ਕੱਢੀ ਆ।
ਅੱਛਾ ਜੀ।
ਆਹ ਵੇਖ ਲਓ ਜੇਰ ਵੀ ਆਪਾਂ ਰੱਖੀ, ਮੈਂ ਕਿਹਾ ਚੱਲ ਕੋਈ ਵੀਰ ਭਰਾ ਆਖੇ ਨਾ ਕਿ ਨਹੀਂ।
ਠੀਕ ਹੈ। ਲਓ ਜੀ, ਜੇਰ ਜੂਰ ਜਿਹੜੀ ਐਨ ਪ੍ਰੋਪਰ ਪਾਤੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹ
ਮਾਰ ਦੋ ਧਾਰਾਂ ਇਸ ਤਰ੍ਹਾਂ ਹੀ ਭਲਵਾਨ ਜੀ।
ਵੇਖੋ ਚਵਾਈ ਲੱਗੀ,
ਲਓ ਜੀ, ਵੇਖ ਸਕਦੇ ਜੇ ਐਨ ਮੋਟਰ ਵਾਲਾ ਹਿਸਾਬ।
ਸੋਚ ਨੱਪਣ ਵਾਲਾ ਕੰਮ ਹੈ, ਜਾਂ ਮੋਟਰ ਦਾ ਨਹੀਂ ਸੋਚ ਨੱਪਦੀ ਦਾ, ਇਹ ਤੇ ਕੋਈ ਔਲ ਨਹੀਂ, ਕੁਛ ਨਹੀਂ, ਵੇਖੋ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਹਲੇ 5-6 ਕਿਲੋ ਆਪਾਂ ਕੱਢਦੇ, ਬੈਠਾ ਨਹੀਂ ਜਾਂਦਾ ਇਹਦੇ ਕੋਲ।
ਲਓ ਜੀ। ਅੱਛਾ ਜੀ।
ਹਾਂ,
ਲਓ ਜੀ, 5-6 ਲੀਟਰ ਅੱਜ ਜਿਹੜੇ ਬਾਈ ਨੇ ਚਵਾਈ ਕਰ ਦਿੱਤੀ ਆ।
ਕਿਉਂ ਨਹੀਂ ਤਾਂ ਲੱਗੀ ਵੀ ਗੱਲ ਹੀ ਛੱਡ ਦੋ। ਤੇ ਕਹਿ ਦਿੰਦੇ ਕਿੱਥੋਂ ਬਾਹਰ, ਇੱਧਰ ਵੇਖੋ ਥਣ ਵੇਖੋ ਕਿੱਥੇ ਕਿੱਥੇ ਲੱਗਾ ਵੱਛੀ ਨੂੰ।
ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ। ਨਹੀਂ, ਕੋਈ ਸ਼ੱਕ ਨਹੀਂ, ਕੋਈ ਐਨ ਪੀਟੀ ਦੇ ਪਾਵੇ ਵਾਂਗੂ ਕੱਲਾ ਕੱਲਾ ਲੱਗਾ ਵਾ।
ਆਹ ਇੱਧਰ ਐਂ ਤੋਰ ਸਾਹਿਬ ਲਾਗੋਂ ਫੜ ਕੇ।
ਤੇ ਪਹਿਲਾ ਸੂਆ ਸੂਈ ਆ ਕਰਮ ਵਾਲੀ।
ਮੈਂ ਕਹਿੰਦਾ ਵੀ ਸ਼ੀਸ਼ੇ 'ਚ ਮੜਾ ਕੇ ਰੱਖਣ ਵਾਲਾ ਪੀਸ ਆ, ਇੰਨੀ ਜ਼ਿਆਦਾ ਚੰਗੀ ਆ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਜਿਹੜਾ 25 ਤੋਂ ਪਲੱਸ ਕੱਢੂਗੀ ਕਰਮ ਵਾਲੀ।
ਹਾਂ ਪੁੱਤ, ਥੋੜੀ ਕੁ ਭਾਲ ਹੈਗੀ ਹਲੇ ਮਾੜੀ ਜਿਹੀ, ਮਤਲਬ ਅੱਜ ਹੀ ਸੂਈ ਹੈ ਨਾ।
ਠੀਕ ਹੈ, ਠੀਕ ਹੈ, ਹਾਂਜੀ ਹਾਂਜੀ, ਆਹੋ ਚਲੋ ਉਹਦੇ ਕਰਕੇ ਪਾਇਆ ਸਕਦਾ। ਲਓ ਜੀ, ਉਨੀ ਅੱਗੇ ਨੂੰ ਬਣੀ ਆ ਤੇ ਉਨੀ ਪਿੱਛੇ ਨੂੰ ਬਣੀ ਆ ਕਰਮ ਵਾਲੀ।
ਹਟ ਹਟ, ਤੋਰਦਾ ਤੋਰ ਤੋਰ, ਚੱਲ ਇੱਥੋਂ ਘੁਮਾ ਲਾ, ਘੁਮਾ ਲਾ, ਕੋਈ ਨਹੀਂ।
ਘੁਮਾ ਲਓ, ਕੋਈ ਗੱਲ ਨਹੀਂ, ਕੋਈ ਨਹੀਂ।
ਜੱਗੇ ਵੀ ਐਂ ਦੀ ਵੀ ਥਣ ਥੁਣ ਦਿਖਾ ਦੇ।
ਠੀਕ ਹੈ ਜੀ।
ਇੱਧਰ ਵੇਖ, ਵੇਖ ਥਣ, ਇੱਧਰ ਵੇਖ।
ਲਓ ਜੀ, ਨਾੜਾਂ ਨੂੜਾਂ ਵੇਖ ਸਕਦੇ ਜੀ ਚੱਡੇ ਦੇ ਤੇ ਗਿੱਠੋਂ ਬਾਹਰ ਥਣ ਲੱਗਾ, ਨਹੀਂ ਕੋਈ ਸ਼ੱਕ ਨਹੀਂ ਤੇ।
ਤੇ ਕਰਮ ਵਾਲੀ ਨੂੰ ਹੈ ਉਹ ਕਿਤੇ ਵੇਖ ਹੈਂ ਪੰਡਾ ਹੀ ਵੱਛੀ ਨੂੰ ਆ ਲਾ ਕੇ ਤੋਂ ਦਿਖਾ ਦਈਏ।
ਲਓ ਜੀ, ਥਣ ਵੀ ਮੁੱਠੀਦਾਰ ਲੱਗਾ ਵਾ।
ਲੈ ਤੋਰ ਇੱਕ ਲਾ ਕੇ ਤੋਰ, ਸਿੱਧੀ ਤੋਰ।
ਲਾ ਲਓ, ਕੋਈ ਗੱਲ ਨਹੀਂ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਕੱਦ ਕੁੱਦ ਚਲੋ ਚੰਗਾ ਵਾ।
ਹੁਣ ਦਿਖਾਓ
ਤੇ ਥੱਲੇ ਤੁਸੀਂ ਵੇਖ ਸਕਦੇ ਜੇ, ਥੱਲਿਓਂ ਜਿਹੜਾ ਵੀਰ ਇੱਕ ਵਾਰ ਵੇਖ ਲੂਗਾ, ਮੰਨ ਲਓ ਧਿਆਨ ਨਹੀਂ ਹਟਣਾ ਚੱਡੇ ਵੱਲੋਂ। ਤੇ ਇੱਧਰਲੀ ਸਾਈਡ ਦੇ ਉੱਤੋਂ ਵੀ ਆਪਾਂ ਥਣ ਥੁਣ ਚੈੱਕ ਕਰਾ ਦਿੰਦੇ, ਬਹੁਤ ਹੀ ਚੰਗਾ ਬਾ ਕਮਾਲ ਲੱਗਾ ਹੋਇਆ ਥਣਾਂ ਦਾ ਸਾਈਜ਼ ਗੈਪ ਤੇ ਨਾੜਾਂ ਨੂੜਾਂ ਵੀ ਚਲੋ ਚੰਗੀਆਂ ਵਾ।
ਹੈ ਕਮੀ ਕੋਈ?
ਮਾਰ ਦੋ ਫੇਰ ਇੱਕ ਨਾ ਤਾਰਾਂ।
ਜਿੰਨੀਆਂ ਮਰਜ਼ੀ ਮਾਰੀ ਜਾਓ,
ਲਓ ਜੀ, ਅਗਲੇ ਥਾਂ ਦੀ ਚਵਾਈ ਜੇ ਤੇ ਮੈਟ ਪਾੜਨ ਤੱਕ ਜਾਣ ਦੀ ਹਿਸਾਬ ਨਾਲ। ਠੀਕ ਹੈ ਜੀ, ਠੀਕ ਹੈ।
ਕੋਈ ਕਮੀ ਨਾ ਹੋਊਗੀ। ਜੇ ਚੋਣ ਮਾੜੀ ਹੋਵੇ, ਕਿਸੇ ਗੱਲ ਦੀ ਕਮੀ ਹੋਵੇ, ਆਉਣ ਜਾਣ ਦਾ ਖਰਚਾ ਵੀ ਦਵਾਂਗੇ।
ਹਾਂਜੀ,
ਤੇ ਵੱਛੀ ਦੁੱਧ 25 ਤੋਂ ਪਲੱਸ ਦੇ ਦੂਗੀ, ਪਹਿਲਾ ਸੂਆ ਆ, ਮਗਰ ਵੀ ਵੱਛੀ ਬੜੀ ਕੁਆਲਿਟੀ ਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ। ਤੇ ਮੁੱਲ ਭਾਜੀ ਇਹਦਾ?
ਹਾਂ, ਤੇ ਵੱਛੀ ਤਾਂ ਹੈਗੀ ਭਾਜੀ 1.25 ਲੱਖ ਦੀ, ਪਰ ਆਪਾਂ ਬਿਲਕੁਲ ਜਾਇਜ਼ ਦੇਣੀ ਆ।
ਹਾਂਜੀ, ਠੀਕ ਹੈ ਜੀ।
ਕਿੰਨੇ ਦੀ ਦੇ ਦਈਏ ਦੱਸੋ? ਪੂਰੇ ਲੱਖ ਦੀ ਦੇ ਦਈਏ, ਬਿਲਕੁਲ ਜਾਇਜ਼ ਹੀ।
ਕਰ ਦਈਏ ਜੀ, ਛੱਡ ਦਈਏ ਹੋਰ ਥੋੜ੍ਹੇ ਬਹੁਤੇ,
90,000 ਦੀ ਦੇ ਦਈਏ,
ਹੋਰ ਛੱਡ ਦਈਏ।
85 ਚੋਂ ਛੋੜ ਹੀ ਕਰਾਂਗੇ ਵੀਰ ਜੀ, ਕੋਈ ਬਹੁਤਾ ਨਾ ਕਵੇ, ਇਹਦੇ ਚੋਂ ਘੱਟ ਵੱਧ ਨਹੀਂ ਹੋਣਾ।
ਅੱਛਾ ਜੀ, ਠੀਕ ਹੈ। ਲਓ ਜੀ,
ਇਹ ਚੋਂ ਛੋੜ ਹੀ ਹੋਣੀ, ਬਸ ਆਪਣੀ ਖੁਸ਼ੀ ਨਾਲ ਕਰ ਦਈਏ 200 500, ਇਹ ਚੋਂ ਉਦੋਂ ਵੱਧ ਨਹੀਂ ਹੋਣੀ।
ਠੀਕ ਹੈ, ਠੀਕ ਹੈ। ਲਓ ਜੀ, 85,000 ਦੀ ਤੇ 25 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ।
ਤਸੱਲੀ ਕਰਕੇ ਖੜੇ ਕੋਈ ਮੇਰਾ ਵੀਰ। ਆਹ
ਪੰਡਾਂ ਪਈਆਂ ਵਾ ਕਰਮ ਵਾਲੀ ਨੇ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ। ਤੇ ਬਾਈ ਦੱਸਿਓ ਆਹ ਝੋਟੀ ਨੂੰ।
ਇਹ ਝੋਟੀ ਦੂਜੇ ਸੂਏ ਭਾਈ ਢੁੱਕੀ ਜੇ, ਮੰਨ ਲਓ ਦੇਣ ਹਲੇ ਲੈ ਜੂਗੀ ਪੰਜ ਚਾਰੇ।
ਅੱਛਾ ਜੀ,
ਤੇ ਸਿੰਗ ਸੁੰਗ ਦਿਖਾਓ, ਕਾਲੀ ਮੋਹਰਾ ਨਸਲ ਦੀ ਝੋਟੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਸਿੰਗ ਸੁੰਗ ਵੀ ਚੰਗਾ ਤੇ ਜੈਡ ਬਲੈਕ।
ਤੋਰ ਦੇ, ਹਲੇ 5-4 ਦਿਨ ਖੜਦੀ ਆ,
ਤੇ ਕਿੰਨਾ ਖੜਦੀ ਟਾਈਮ?
5-4 ਦਿਨ ਲੈ ਜੂਗੀ।
ਠੀਕ ਆ ਜੀ, ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਖੜਦੀ ਆ ਕਰਮ ਵਾਲੀ ਤੇ ਚੈੱਕ ਕਰ ਸਕਦੇ ਜੀ। ਕਿੰਨੇ ਕੁ ਦੁੱਧ ਵਾਲੀ ਭਾਜੀ ਇਹ?
ਦੁੱਧ ਵੀਰ ਜੀ ਪਹਿਲਾਂ ਚੋਂਦੀ ਰਹੀ ਹੈ 9-10 ਕਿਲੋ, ਐਵੇਂ 15-16 ਨਹੀਂ ਕਹਿਣਾ।
ਅੱਛਾ ਜੀ, ਬਿਲਕੁਲ।
ਐਰਕਾਂ ਵੇ ਦੀ ਸੇਵਾ ਕੋਈ 10 ਚੋਲੇ 12 ਚੋਲੇ ਜਿੰਨਾ ਮਰਜ਼ੀ ਕਿ ਨਹੀਂ, 10 ਕਿਲੋ ਤੇ ਢਿੱਲੇ ਹੱਥੀ ਦੇ ਦੂਗੀ ਨਾ।
ਠੀਕ ਆ ਜੀ, ਸਿੰਗਲ ਹੱਡੀ ਆ ਗਈ ਜੇ, 10 ਕੁ ਲੀਟਰ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ ਤੇ ਹਫ਼ਤਾ ਕੁ ਜਿਹੜਾ ਭਰਾ।
ਤੇ ਪਿੰਡਾ ਇਹਦਾ ਵੇਖੋ ਜਿੱਦਾਂ ਕਾਗਜ਼ ਹੁੰਦਾ ਇਦਾਂ ਹੀ ਵੇਖੋ, ਦੁੱਧ ਵਾਲੀ ਆ।
ਹਾਂਜੀ ਹਾਂਜੀ, ਪਤਲੇ ਚੰਮ ਵਾਲੀ ਆ ਕਰਮ ਵਾਲੀ।
ਹਾਂ,
ਚਲੋ ਕੋਈ ਸਾਂਭ ਲੂਗਾ ਤੇ ਦੁੱਧ ਚੰਗਾ ਕੱਢੀ ਜਾਣਾ।
ਤੇ ਬਿਲਕੁਲ ਨਿੱਕਾ ਜਿਹਾ ਮੁੱਲ, ਵੱਡਾ ਨਹੀਂ ਕਰਨਾ।
ਅੱਛਾ ਜੀ, ਕਿੰਨਾ ਕੁ?
ਦੇ ਦਈਏ 85 ਦੀ,
85 ਦੀ ਕਰ ਦਈਏ ਜਾਇਜ਼ ਆ, 2000 ਹੋਰ ਛੱਡ ਦਈਏ।
80 ਦੀ, 75 ਦੀ, ਵੇਖੀ ਜਾਂਦੀਆਂ ਕਿੱਦਾਂ ਉਦਣ।
ਅੱਛਾ ਜੀ, ਖੁੱਲ੍ਹੇ ਹੀ ਕਰਨੇ ਆ, ਚਲੋ ਕਰ ਦਿਓ, ਹਾਂ ਨਾ ਹੀ ਕਰ ਦਿਓ ਫਿਰ।
ਹਾਂ, ਆਹੋ, 72 ਦੀ, ਹੋਰ 2 70 ਦੀ, ਇਹ ਚੋਂ ਇੱਕੋ ਹੀ 100 ਦੇਣਾ ਜੇ ਵਾਪਸ, ਕੋਈ ਕਾ 200 ਵੀ ਨਾ ਕਵੇ, 70,000 ਦੀ ਦਵਾਂਗੇ ਝੋਟੀ।
ਅੱਛਾ ਜੀ, ਠੀਕ ਹੈ। ਲਓ ਜੀ, 70,000 ਦੀ, 70 ਬਿਲਕੁਲ ਜਿਹੜਾ ਨਾਰਮਲ ਰੇਟ ਹੈ ਤੇ ਦੁੱਧ ਜਿਹੜਾ 10 ਤੋਂ ਪਲੱਸ ਕੱਢੀ ਜਾਊਗੀ।
ਆਹ ਵੈੜ ਸੂਈ ਜੇ,
ਤੇ ਆਹ ਦੱਸਿਓ ਭਾਜੀ ਕਿੰਨਾ ਟਾਈਮ ਹੋ ਗਿਆ?
ਇਹ ਸੂਈ ਜੇ ਵੈੜ ਆ ਜੇ ਬੱਚੀ ਇਹਦੀ ਕੋਈ 20 ਦੀ ਲਾ ਲੇ, ਕੋਈ 25 ਦੀ, ਭਾਵੇਂ ਕੋਈ ਮਹੀਨੇ ਦੀ ਵੀ ਲਾ ਲੇ।
ਠੀਕ ਹੈ, ਠੀਕ ਹੈ ਜੀ, ਫੀਮੇਲ ਕਾਫ ਜਿਹਦੇ ਪਿੱਛੇ ਵੀ ਆਪਣੀ ਸਮਝਣ ਵਾਲੀ ਕੋਈ ਲਾ ਲੇ।
ਹਾਂ ਹਾਂ, ਦੁੱਧ ਕਹਿਣ ਨੂੰ ਭਾਵੇਂ ਕੋਈ 9 ਦਾ 8 8.5 ਕਿਲੋ ਪੱਕਾ ਆ, ਤੋਰਦਿਆਂ ਨੂੰ ਪਹਿਲਾ ਸੂਆ।
ਅੱਛਾ ਜੀ, ਠੀਕ। ਲਓ ਜੀ, ਇਹ ਵੀ ਪਹਿਲਾ ਸੂਆ ਤੇ ਦੁੱਧ 8.5 ਲੀਟਰ ਦੇ ਆਸ-ਪਾਸ ਜਿਹੜਾ ਹੈਗਾ ਵਾ।
ਤੇ ਸੂਈ ਨੂੰ ਕੋਈ 20 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਤੇ ਚੈੱਕ ਕਰ ਸਕਦੇ ਤੁਸੀਂ।
ਥਣ ਥੁਣ ਬੜਾ ਚੰਗਾ ਜੇ।
ਥਣ ਜਿਹੜਾ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਵਾ।
ਸੂਆ ਪਹਿਲਾ ਹੀ ਆ।
ਠੀਕ ਹੈ ਜੀ। ਚਲੋ ਇਹ ਵੀ ਕੋਈ ਭਰਾ ਸਾਂਭਣ ਵਾਲਾ ਖੜੇ, ਚਲੋ ਬਾਹਰ ਇਹਨਾਂ ਦੀ।
ਮੁੱਲ ਇਹ ਵੀ ਨਿੱਕਾ ਜਿਹਾ ਜੱਗੇ ਵੀਰ, ਬਿਲਕੁਲ ਛੋਟਾ ਹੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਦੇ ਦਈਏ 35 ਦੀ,
ਕਿੰਨਾ ਕੁ ਜੇ ਫਿਰ? ਇਹ ਵੀ ਫਿਰ ਜੱਸ ਨੂੰ ਹੀ ਕਰ ਦਈਏ ਕਿ ਹੋਰ ਛੱਡ ਦਈਏ?
30 ਦੀ। ਹੋਰ ਛੱਡ ਦਈਏ?
ਹਾਂਜੀ, ਕਰ ਦਿਓ ਜਿੱਥੇ 100 ਰੁਪਏ, 100 ਰੁਪਏ ਛੋਟ ਵਾਲੇ ਕਰ ਦਈਏ।
ਕਿੰਨੇ ਛੱਡ ਦਈਏ ਦੱਸੋ? 28 ਦੀ। ਹੂੰ।
100 ਰੁਪਏ ਛੋਟ ਜਿੱਥੇ ਕਰਨੀ।
26,500 ਦੀ ਦਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਤੇ ਨਾ, ਉਹ 'ਚੋਂ 150 ਆਪਣੀ ਮਰਜ਼ੀ ਨਾਲ ਦਵਾਂਗੇ ਜਿਹੜਾ ਮੁੱਲ।
ਲਓ ਜੀ, 26,500 ਦੀ ਤੇ ਦੁੱਧ ਚਲੋ ਚੰਗਾ ਕੱਢੀ।
ਬਾਕੀ ਮੇਰਾ ਵੀਰ ਕੋਈ ਇੱਥੇ ਆਣ ਕੇ ਤਸੱਲੀ ਕਰਕੇ ਖੜੇ, ਗੱਭਣ ਜਿਹੜੀ ਪਾਸ ਕਰਕੇ ਖੜੇ।
ਹਾਂਜੀ,
ਜੇ ਚੋਣ ਦਾ ਮਾੜਾ ਹੋਵੇ ਤਾਂ ਆਉਣ ਜਾਣ ਦਾ ਖਰਚਾ ਸਾਨੂੰ ਕਰ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਕੀਤੇ ਆ ਵੀਰ ਨੇ ਪਸ਼ੂਆਂ ਦੇ ਹਿਸਾਬ ਨਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚਲੋ ਤਾਂ ਕਿ ਜਿਹੜੇ ਅੱਗੇ ਕੋਈ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੁੰਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।